ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਮਟਰਾਂ ਦੀ ਫਸਲ ਬਾਰੇ ਦੱਸਣ ਲੱਗਿਆ। ਬਾਕੀ ਮੇਰਾ ਏਰੀਆ, ਮੇਰੇ ਏਰੀਏ ਦੇ ਵਿੱਚ ਸਮਾਣਾ ਸਾਈਡ ਮਟਰ ਬਹੁਤ ਬੀਜਿਆ ਜਾਂਦਾ, ਫਾਰਮਰਾਂ ਨੂੰ ਪੂਰੀ ਜਾਣਕਾਰੀ ਹੈ, ਪਰ ਫਿਰ ਵੀ ਕੁਛ ਏਰੀਏ ਦੇ ਵਿੱਚ ਮਟਰ ਨਹੀਂ ਬੀਜਿਆ ਜਾਂਦਾ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ। ਸਾਡੇ ਏਰੀਏ ਦੇ ਵਿੱਚ ਜਿਹੜਾ ਮਟਰ ਆ ਉਹ ਨੜਿਨਵੇਂ ਦੀ ਬਿਜਾਈ ਕਰੀ ਜਾਂਦੀ ਹੈ। ਕਈ ਕੰਪਨੀਆਂ ਜੀ ਐਸ ਟੈਨ ਜਾਂ ਸਲਾਨੀ ਕਈ ਨਾਮਾਂ 'ਤੇ ਵੇਚਦੀਆਂ ਨੇ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨੀ ਚਾਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਣੇ ਏਰੀਏ ਦੇ ਵਿੱਚ ਨੜਿਨਵੇਂ ਮਟਰ ਦੀ ਬਿਜਾਈ ਕੀਤੀ ਜਾਂਦੀ ਹੈ। ਇਹ ਨੜਿਨਵੇਂ ਮਟਰ ਦੀ ਬਿਜਾਈ ਨਵੰਬਰ ਦੇ ਵਿੱਚ ਕੀਤੀ ਜਾਂਦੀ ਹੈ। ਦਸੰਬਰ ਦੇ ਵਿੱਚ ਵੀ ਲਗਭਗ ਪੰਜ ਚਾਰ ਪਰਸੈਂਟ ਫਾਰਮਰ ਕਰਦੇ ਨੇ, ਅਕਤੂਬਰ 'ਚ ਵੀ ਕਰਦੇ ਨੇ। ਅਤੇ ਜਿਹੜਾ ਨਵੰਬਰ ਦੇ ਵਿੱਚ ਮਟਰ ਬੀਜਿਆ ਗਿਆ ਉਹ ਹੋਰਾਂ ਟਾਈਮਾਂ ਦੇ ਮਟਰਾਂ ਬੀਜਿਆ ਹੋਇਆਂ ਨਾਲੋਂ ਝਾੜ ਵੀ ਜ਼ਿਆਦਾ ਦਿੰਦਾ। ਅਤੇ ਇਹ ਨੜਿਨਵੇਂ ਮਟਰ ਦੀ ਗੱਲ ਕਰ ਰਿਹਾ ਮੈਂ, ਏ ਪੀ ਥ੍ਰੀ ਦੀ ਨਹੀਂ ਗੱਲ ਕਰ ਰਿਹਾ, ਉਹ ਅਗੇਤਾ ਚੱਲਦਾ, ਨੜਿਨਵੇਂ ਦੀ ਕਰ ਰਿਹਾ। ਇਹਦੀ ਜਿਹੜੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਇਹਦਾ ਯੂਨੀਵਰਸਿਟੀ ਐਵਰੇਜ ਝਾੜ ਇਹਦਾ ਪੈਂਹਠ ਸੱਤਰ ਕੁਆਂਟਲ ਦਾ ਦੱਸਦੀ ਹੈ, ਪਰ ਕਈ ਫਾਰਮਰ ਇਸ ਤੋਂ ਜ਼ਿਆਦਾ ਲੈ ਲੈਂਦੇ ਨੇ, ਕਈ ਘੱਟ ਵੀ ਰਹਿ ਜਾਂਦਾ ਕਈ ਦਾ। ਇਸ ਦੀ ਕੀ ਹੈ, ਬਿਜਾਈ ਕਰਨ ਤੋਂ ਪਹਿਲਾਂ ਵਾਹਣ ਨੂੰ ਚੰਗੀ ਤਰ੍ਹਾਂ ਵਾਹਿਆ ਜਾਂਦਾ। ਵਾਹੀ ਕਰਨ ਤੋਂ ਬਾਅਦ ਇੱਕ ਗੱਟਾ ਡੀ ਏ ਪੀ, ਅੱਧਾ ਗੱਟਾ ਪਟਾਸ ਅਤੇ ਚਾਰ ਕਿਲੋ ਮੈਕੋਰਾਜਾ ਪੌਣੇ ਪੰਜ ਦੇ ਏਕੜ ਵਿੱਚ, ਪੌਣੇ ਪੰਜ ਵਿੱਘੇ ਦਾ ਏਕੜ ਆ ਜਿੱਥੇ, ਉੱਥੇ ਪਾਇਆ ਜਾਂਦਾ। ਉਸ ਤੋਂ ਬਾਅਦ ਮੰਨ ਲਓ ਵੀਹ ਕਿਲੋ ਤੋਂ ਲੈ ਕੇ ਤੀਹ ਕਿਲੋ ਬੀਜ ਦੀ ਬਿਜਾਈ ਕੀਤੀ ਜਾਂਦੀ ਹੈ। ਬਿਜਾਈ ਕਰਨ ਵੇਲੇ ਇੱਕ ਗੱਟਾ ਡੀ ਏ ਪੀ ਦਾ ਹੋਰ ਪਾਇਆ ਜਾਂਦਾ ਤਾਂ ਕਿ ਉਹ ਜਿਵੇਂ ਮੰਨ ਲਓ ਵੀ ਖੁੱਡ ਨੇ ਲਾਈਨਾਂ ਨੇ, ਲਾਈਨਾਂ ਦੇ ਵਿੱਚ ਗਿਰੇ। ਉਸ ਤੋਂ ਬਾਅਦ ਬਿਜਾਈ ਕਰਨ ਦੇ ਦੋ ਢੰਗ ਨੇ, ਇੱਕ ਹੋਰ ਨਵਾਂ ਢੰਗ ਚੱਲਿਆ। ਦੇਖੋ, ਇਹ ਵੱਟਾਂ 'ਤੇ ਜ਼ਿਆਦਾ ਲੋਕ ਵੱਟਾਂ 'ਤੇ ਬਿਜਾਈ ਕਰਦੇ ਨੇ, ਪਰ ਵਿੱਚ ਵਿੱਚ ਲੋਕ ਹੁਣ ਨਵੇਂ ਤ- ਤਰੀਕੇ ਨਾਲ ਉਹ ਬੈੱਡ ਦੇ ਉੱਪਰ ਕਰਨ ਲੱਗ ਗਏ। ਉਹ ਬੈੱਡ ਦਾ ਜਿਹੜਾ ਸਾਈਜ਼ ਆ ਦੋ ਤੋਂ ਢਾਈ ਫੁੱਟ ਚੌੜਾ ਹੁੰਦਾ, ਉਹਦੇ ਉੱਪਰ ਇਹਦੇ ਉੱਪਰ ਵੀ ਦੋ ਲਾਈਨਾਂ ਹੁੰਦੀਆਂ ਨੇ, ਉਹਦੇ ਉੱਪਰ ਵੀ ਦੋ ਲਾਈਨਾਂ ਲ- ਲਾਈਆਂ ਜਾਂਦੀਆਂ ਨੇ। ਬੈੱਡ 'ਤੇ ਬਿਜਾਈ ਕਰਨ ਦੇ ਫਾਇਦੇ ਕੀ ਨੇ? ਬੈੱਡ 'ਤੇ ਬਿਜਾਈ ਕਰਨ ਦੇ ਫਾਇਦੇ ਨੇ, ਜਿਵੇਂ ਬਾਰਿਸ਼ ਹੁੰਦੀ ਆ ਜਾਂ ਆਪਾਂ ਪਾਣੀ ਲਾਉਂਦੇ ਹਾਂ ਤਾਂ ਉਹਦੇ ਵਿੱਚ ਨਦੀਨ ਵੀ ਘੱਟ ਹਰੇ ਉਗਦੇ ਨੇ ਅਤੇ ਬਾਕੀ ਉਹਦੇ 'ਚ ਕੀ ਹੈ ਨਾ, ਮਟਰ ਖਰਾਬ ਨਹੀਂ ਹੁੰਦਾ, ਮਟਰ ਫਲੀ ਖਰਾਬ ਨਹੀਂ ਹੁੰਦੀ, ਉਹ ਉੱਚੇ ਥਾਂ 'ਤੇ ਡਿੱਗਦੀ ਆ, ਪਾਣੀ ਲੱਗ ਕੇ ਹੀ ਖਰਾਬ ਹੁੰਦੀਆਂ ਨੇ ਸਬਜ਼ੀਆਂ, ਨਹੀਂ ਖਰਾਬ ਨਹੀਂ ਹੁੰਦੀ। ਉਹ ਉੱਪਰ ਬੈੱਡ ਦੇ ਉੱਪਰ ਡਿੱਗਦਾ, ਇਹ ਓਲੀ ਦੇ ਵਿੱਚ ਗਿਰਦਾ, ਇਹ ਚੀਜ਼ ਦਾ ਫਰਕ ਆ। ਇਸ ਤੋਂ ਮੈਂ ਕਹਿੰਦਾ ਮਤਲਬ ਜਿਹੜੀ ਮੈਂ ਸਿਫਾਰਸ਼ ਕਰਦਾ, ਮੈਂ ਕਹਿੰਦਾ ਵੀ ਇਸ ਦੇ ਨਾਲੋਂ ਬੈੱਡ ਵਾਲਾ ਜ਼ਿਆਦਾ ਝਾੜ ਦਿੰਦਾ। ਵਿੱਚ ਵਿੱਚ ਜ਼ਿਮੀਂਦਾਰ ਕਹਿੰਦੇ ਨੇ ਵੀ ਨਹੀਂ ਦਿੰਦਾ, ਉਹ ਤੁਸੀਂ ਆਪਣਾ ਤਜਰਬਾ ਕਰਕੇ ਦੇਖੋ, ਤੁਹਾਨੂੰ ਪਤਾ ਲੱਗੂਗਾ। ਤੁਸੀਂ ਇੱਕ ਦੋ ਬੈੱਡ ਲਾ ਕੇ ਦੇਖੋ, ਜ਼ਿਆਦਾ ਨਹੀਂ।
ਅਤੇ ਉਸ ਤੋਂ ਬਾਅਦ ਜਦੋਂ ਆਪਾਂ ਬਿਜਾਈ ਕਰਤੀ, ਬਿਜਾਈ ਕਰਨ ਤੋਂ ਬਾਅਦ ਚਾਹੇ ਬੈੱਡਾਂ 'ਤੇ ਕਰਤੀ, ਚਾਹੇ ਵੱਟਾਂ 'ਤੇ ਕਰਤੀ, ਉਸ ਤੋਂ ਬਾਅਦ ਆਪਾਂ ਨੇ ਤੁਰਤ ਪਾਣੀ ਲਾ ਦੇਣਾ। ਚਲੋ ਕੋਈ ਦਿੱਕਤ ਨਹੀਂ, ਕਈ ਵਾਰੀ ਲਾਈਟ ਨਹੀਂ ਹੁੰਦੀ, ਦੂਏ ਤੀਏ ਦਿਨ ਵੀ ਲਾ ਦਿਓ, ਕੋਈ ਦਿੱਕਤ ਨਹੀਂ। ਪਾਣੀ ਲਾਉਣ ਤੋਂ ਬਾਅਦ ਕੀ ਹੈ, ਆਪਾਂ ਨਦੀਨਾਂ ਦੀ ਰੋਕਥਾਮ ਲਈ ਕਈ ਲੋਕ ਜਾਂ ਕਈ ਫਾਰਮਰ ਪੈਂਡੀਮੈਥਰੀਨ ਦਾ ਯੂਜ ਕਰਦੇ ਨੇ, ਪਰ ਪੈਂਡੀਮੈਥਰੀਨ ਦਾ ਕੀ ਆ, ਅੱਜ ਕੱਲ੍ਹ ਕੋਈ ਬਾਹਲਾ ਵਧੀਆ ਰਿਜ਼ਲਟ ਨਹੀਂ ਮਿਲ ਰਿਹਾ। ਵਿੱਚ ਵਿੱਚ ਫਾਰਮਰ ਕਹਿੰਦੇ ਨੇ ਵੀ ਬਹੁਤ ਵਧੀਆ ਰਿਜ਼ਲਟ ਮਿਲਦਾ, ਵਿੱਚ ਵਿੱਚ ਕਹਿੰਦੇ ਨੇ ਸਾਨੂੰ ਰਿਜ਼ਲਟ ਨਹੀਂ ਮਿਲਿਆ। ਅਸੀਂ ਕਿਸੇ ਸਿਫਾਰਸ਼ ਦੇ ਨਹੀਂ, ਕਿਸੇ ਕੰਪਨੀ 'ਤੇ ਨਹੀਂ, ਅਸੀਂ ਆਪਣੇ ਤਜਰਬੇ ਦੇ ਵਿੱਚ ਕੀ ਕਰਦੇ ਹਾਂ, ਮੈਂ ਤੁਹਾਨੂੰ ਉਹਦੇ ਬਾਰੇ ਦੱਸਣਾ ਚਾਹੁੰਦਾ। ਅਸੀਂ ਕੀ ਕਰਦੇ ਹਾਂ, ਅਸੀਂ ਮਟਰ ਦੀ ਬਿਜਾਈ ਤੋਂ ਬਾਅਦ ਮਟਰ ਨੂੰ ਪਾਣੀ ਲਾ ਦਿੰਦੇ ਹਾਂ। ਪਾਣੀ ਲਾਉਣ ਤੋਂ ਬਾਅਦ ਜਦੋਂ ਮਟਰ ਮੰਨ ਲਓ ਇੱਕ ਦੋ ਪਰਸੈਂਟ ਜਰਮੀਨੇਸ਼ਨ ਹੋ ਜਾਂਦੀ ਹੈ, ਉੱਗਿਓਂ ਦਾ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ, ਅਸੀਂ ਸੌ ਗ੍ਰਾਮ ਸਨਕੋਰ ਮੈਟਰੀ ਟੈਕਨੀਕਲ ਹੈ, ਮੈਟਰੀ ਵਿਜ਼ਨ, ਅਤੇ ਉਸ ਨੂੰ ਅਤੇ ਨਾਲ ਉਸਦੇ ਸੱਤਰ ਐਮ ਐਲ ਪੈਰਾਕੋਟ ਜਿਹੜੀ ਤੁਰਤ ਵਾਲੀ ਹੁੰਦੀ ਹੈ, ਉਹਨਾਂ ਦੋਨਾਂ ਨੂੰ ਪਾ ਕੇ ਸਪਰੇਅ ਕਰ ਦਿੰਦੇ ਹਾਂ। ਜਿਹੜਾ ਇੱਕ ਪਰਸੈਂਟ ਮਟਰ ਲੱਗੇ ਨਿਕਲੀ ਹੁੰਦੀ ਹੈ, ਜਰਮੀਨੇਸ਼ਨ ਹੋਈ ਹੁੰਦੀ ਹੈ, ਉਹ ਮਟਰ ਵੀ ਮਰ ਜਾਂਦਾ ਅਤੇ ਬਾਕੀ ਜਿਹੜੇ ਨਦੀਨ ਹੁੰਦੇ ਨੇ ਉਹ ਨਦੀਨ ਵੀ ਮਰ ਜਾਂਦੇ ਨੇ। ਠੀਕ ਹੈ ਜੀ। ਅਤੇ ਇਸ ਲਈ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ, ਉਹ ਮਤਲਬ ਆਪਣੇ ਆਪਣਾ ਰਿਸਕ ਲੈ ਕੇ ਕਰਨ, ਕੱਲ੍ਹ ਨੂੰ ਮੈਨੂੰ ਗਾਲਾਂ ਨਾ ਦੇਣ। ਜਿਵੇਂ ਵੀਹ ਪਰਸੈਂਟ ਪੱਚੀ ਪਰਸੈਂਟ ਨਿਕਲਿਆ ਅਤੇ ਤੁਸੀਂ ਕਰੋਗੇ ਜਾਂ ਜ਼ਿਆਦਾ 'ਤੇ ਕਰੋਗੇ, ਉਨੇ ਮਟਰ ਮਰ ਜਾਣੇ ਨੇ ਤੁਹਾਡੇ, ਉਨਾ ਸਿੱਧਾ ਹੋ ਜਾ ਰਹਿ ਜਾਣਾ। ਜੇਕਰ ਆਪਾਂ ਪਹਿਲਾਂ ਕਰਦੇ ਹਾਂ, ਫਿਰ ਪਹਿਲਾਂ ਨਦੀਨ ਉੱਗੇ ਨਹੀਂ ਹੁੰਦੇ, ਉਹ ਨਦੀਨ ਜਿੰਨੇ ਉੱਗੇ ਹੁੰਦੇ ਨੇ ਸਾਰਿਆਂ ਨੂੰ ਦਵਾਈ ਮਾਰ ਦਿੰਦੀ ਹੈ। ਉਹ ਦਵਾਈ ਨੇ ਕੋਈ ਵੀ ਮਤਲਬ ਛੱਡਣਾ ਨਹੀਂ ਹੈਗਾ, ਸਾਰੇ ਤਰ੍ਹਾਂ ਦੇ ਨਦੀਨ ਅਤੇ ਨਦੀਨ ਚਾਹੇ ਕੋਈ ਫਸਲ ਆ, ਮੌਕੇ 'ਤੇ ਉਸਨੇ ਮਾਰ ਦੇਣੀ ਆ। ਇਹ ਤਰੀਕੇ ਨਾਲ ਆਪਾਂ ਨਦੀਨਾਂ ਦਾ ਕੰਟਰੋਲ ਕਰ ਸਕਦੇ ਹਾਂ, ਪਰ ਤਰੀਕਾ ਥੋੜ੍ਹਾ ਰਿਸਕੀ ਹੈ, ਪਰ ਵਧੀਆ ਵੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਮਟਰਾਂ ਨੂੰ ਜਦੋਂ ਦੂਜਾ ਪਾਣੀ ਦੇਣਾ ਤਾਂ ਵੀਹ ਕਿੱਲੋ ਯੂਰੀਆ ਨਾਈਟ੍ਰੋਜਨ ਆਪਾਂ ਪਾ ਦੇਣੀ ਹੈ ਏਕੜ ਦੀ। ਅਤੇ ਆਪਣੇ ਇਹ ਮਟਰ ਨੇ ਲਗਭਗ ਇੱਕ ਮਹੀਨੇ ਦੇ ਹੋ ਚੁੱਕੇ ਨੇ। ਇੱਕ ਮਹੀਨੇ ਬਾਅਦ ਇਹਦੇ ਉੱਤੇ ਆਪਾਂ ਸਪਰੇਅ ਵਗੈਰਾ, ਜਿਵੇਂ ਕੋਈ ਮੰਨ ਲਓ ਵੀ ਸੁੰਡੀ ਵਗੈਰਾ ਆਈ ਆ ਤਾਂ ਸੁੰਡੀ ਦੀ ਵੀ ਕਰ ਸਕਦੇ ਹਾਂ, ਨਹੀਂ ਫਿਰ ਇਹ 'ਤੇ ਆਪਾਂ ਉੱਨੀ ਉੱਨੀ ਇੱਕ ਕਿੱਲੋ ਕਿੱਲੇ ਦਾ, ਨਾਲ ਇਸ ਦੇ ਜੇ ਕੋਈ ਤੇਲਾ ਵਗੈਰਾ ਤਾਂ ਆਪਾਂ ਮੀਡਾ ਕਲੋਰੋਪਰਾਈਡ ਦਾ ਸਪਰੇਅ ਦਸ ਐਮ ਐਲ ਪਰ ਟੈਂਕੀ ਦਾ ਪਾ ਕੇ ਕਰ ਸਕਦੇ ਹਾਂ। ਬਾਕੀ ਕੀ ਹੈ, ਇਸ 'ਤੇ ਆਪਾਂ ਦੋ ਤਿੰਨ ਸਪਰੇਹਾਂ ਉੱਨੀ ਉੱਨੀ ਦੀਆਂ ਕਰ ਦਈਏ ਅਤੇ ਉਸ ਤੋਂ ਬਾਅਦ ਤੇਰਾਂ ਜੀਰੋ ਪੰਤਾਲੀ ਅਤੇ ਆਪਣੇ ਮਟਰ ਦੀ ਕੁਆਲਿਟੀ ਵੀ ਵਧੀਆ ਹੋ ਜਾਂਦੀ ਹੈ ਅਤੇ ਝਾੜ ਵੀ ਵਧੀਆ ਹੋ ਜਾਂਦਾ। ਬਾਕੀ ਵਿੱਚ ਵਿੱਚ ਜ਼ਿਮੀਂਦਾਰਾਂ ਦੇ ਫੋਨ ਆਉਂਦੇ ਨੇ ਵੀ ਯੂਰੀਆ ਕਿੰਨਾ ਪਾਈਏ। ਬਾਕੀ ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਣੀ ਚਾਹੁੰਦਾ, ਵਿੱਚ ਵਿੱਚ ਜ਼ਿਮੀਂਦਾਰ ਭਰਾ ਕੀ ਕਰਦੇ ਨੇ ਨਾ, ਉਹ ਯੂਰੀਆ ਵੱਟਾਂ ਦੇ ਕੱਲੀਆਂ ਦੇ ਉੱਪਰ ਉੱਪਰ ਪਾਉਣ ਨੂੰ ਪਾਉਣ ਜਾ ਲੱਗ ਜਾਂਦੇ ਨੇ। ਉਹ ਕੋਈ ਵਧੀਆ ਤਰੀਕਾ ਨਹੀਂ ਹੈਗਾ। ਉਹਦੇ ਨਾਲ ਮਟਰਾਂ ਨੂੰ ਫੂਕ ਬੈਠਦੇ ਨੇ, ਕਿਉਂਕਿ ਕਿਤੇ ਵੱਧ ਪੈ ਗਿਆ, ਕਿਤੇ ਕਿਵੇਂ ਪੈ ਗਿਆ। ਮਟਰਾਂ ਦੇ ਵਿੱਚ ਯੂਰੀਆ ਪਾਉਣ ਦਾ ਇੱਕ ਹੀ ਤਰੀਕਾ, ਜਿਵੇਂ ਆਪਾਂ ਕਣਕ ਦੇ ਵਿੱਚ, ਝੋਨੇ ਦੇ ਵਿੱਚ ਪਾਉਂਦੇ ਹਾਂ, ਉਸ ਤਰ੍ਹਾਂ ਸਿੱਟਾ ਦੇ ਕੇ ਪਾਉਣਾ ਚਾਹੀਦਾ, ਤਾਂ ਕਿ ਮਟਰਾਂ ਦੇ ਜਿਹੜੇ ਤਣੇ ਹੁੰਦੇ ਨੇ, ਲੈਣਾ ਤਾਂ ਤਣੇ ਨੇ ਨਾ ਯੂਰੀਆ। ਇਸ ਤਰੀਕੇ ਨਾਲ ਯੂਰੀਆ ਪਾਉਣਾ ਚਾਹੀਦਾ। ਕਦੇ ਵੀ ਕੱਲੀ ਕੱਲੀ ਓਲੀ ਦੇ ਉੱਤੇ ਯੂਰੀਆ ਨਹੀਂ ਪਾਉਣਾ ਚਾਹੀਦਾ। ਅਤੇ ਯੂਰੀਆ ਕਿੰਨਾ ਪਾਉਣਾ ਚਾਹੀਦਾ? ਯੂਰੀਆ ਆਪਦੇ ਵਾਹਣ ਦੀ ਵਾਹਣ ਦੇ ਮੁਤਾਬਕ ਪਾਉਣਾ ਚਾਹੀਦਾ। ਮੰਨ ਕੇ ਚੱਲੋ ਮੈਂ ਤੁਹਾਨੂੰ ਦੋ ਤੋਂ ਚਾਰ ਗੱਟਿਆਂ ਦੇ ਲਗਭਗ ਮਟਰ ਨੇ ਜਿਹੜੇ ਯੂਰੀਆ ਖਾ ਜਾਂਦੇ ਨੇ। ਬਾਕੀ ਸਿਫਾਰਸ਼ ਤਾਂ ਘੱਟ ਹੀ ਹੁੰਦੀ ਹੈ, ਤੁਹਾਨੂੰ ਪਤਾ। ਜੇਕਰ ਆਪਾਂ ਜ਼ਿਆਦਾ ਝਾੜ ਲੈਣਾ, ਫਿਰ ਸਿਫਾਰਸ਼ਾਂ ਤਾਂ ਆਪਾਂ ਨੂੰ ਕੱਟਣੀਆਂ ਪੈਂਦੀਆਂ ਨੇ। ਅਤੇ ਜਦੋਂ ਆਪਣੇ ਲਗਭਗ ਇੱਕ ਮਹੀਨੇ ਦੇ ਮਟਰ ਹੋ ਜਾਣ, ਤਾਂ ਜੇ ਹੋ ਸਕੇ ਉਹਨਾਂ ਦੀ ਗੁਡਾਈ ਕਰਾ ਦਈਏ। ਗੁਡਾਈ ਕਰਾਉਣ ਨਾਲ ਵੀ ਝਾੜ ਵੱਧਦਾ ਅਤੇ ਨਦੀਨ ਨਹੀਂ ਹੋਣੇ ਚਾਹੀਦੇ ਕਿਸੇ ਪ੍ਰਕਾਰ ਦੇ, ਫਿਰ ਮਟਰਾਂ ਦਾ ਐਟੋਮੈਟਿਕ ਝਾੜ ਵਧੂਗਾ ਜੀ। ਬਾਕੀ ਹੋਰ ਐਮ ਪੰਤਾਲੀ ਵਗੈਰਾ ਵੀ ਕਰਨਾ ਪੈਂਦਾ, ਜਿਵੇਂ ਕੋਈ ਫੰਗਸ ਆ ਜਾਂਦੀ ਹੈ ਜਾਂ ਹੋਰ ਆ ਜਾਂਦੀ ਹੈ। ਬਾਕੀ ਉਹ ਟਾਈਮ ਟਾਈਮ ਦੀਆਂ ਗੱਲਾਂ ਨੇ, ਜੇਕਰ ਕੋਈ ਬਿਮਾਰੀ ਆਉਂਦੀ ਹੈ ਤਾਂ ਹੋਰ ਹੁੰਦੀ ਹੈ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਊਂਗਾ। ਬਾਕੀ ਕੀ ਹੁੰਦਾ, ਜਿਵੇਂ ਕਈ ਟਿੱਬਿਆਂ ਦਾ ਵਾਹਣ ਹੁੰਦਾ ਜਾਂ ਹੋਰ ਹੁੰਦਾ, ਉੱਥੇ ਮਟਰ ਨੂੰ ਜਦੋਂ ਆਪਾਂ ਬਿਜਾਈ ਕਰਦੇ ਹਾਂ ਤਾਂ ਮਟਰ ਨੂੰ ਦਵਾਈ ਲਾ ਲੈਣੀ ਚਾਹੀਦੀ ਆ, ਨਹੀਂ ਤਾਂ ਫਿਰ ਚੂਹੇ ਆਪਣੇ ਮਟਰ ਚੱਕ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਆਪਣੀ ਜਰਮੀਨੇਸ਼ਨ ਪੂਰੀ ਨਹੀਂ ਹੁੰਦੀ, ਆਪਣਾ ਕਾਫੀ ਨੁਕਸਾਨ ਹੋ ਜਾਂਦਾ। ਕਈ ਫਾਰਮਰ ਤਾਂ ਵਾਹ ਕੇ ਦੁਬਾਰਾ ਹੀ ਬੀਜਦੇ ਨੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਆਪਾਂ ਆਪਣੇ ਨੁਕਸਾਨ ਤੋਂ ਬਚ ਸਕਦੇ ਹਾਂ ਅਤੇ ਆਪਾਂ ਕਣਕ ਝੋਨੇ ਤੋਂ ਹਟ ਕੇ ਆਪਾਂ ਦੋ ਪੈਸੇ ਜ਼ਿਆਦਾ ਕਮਾ ਸਕਦੇ ਹਾਂ। ਇਹ ਸੀ ਅੱਜ ਦੀ ਵੀਡੀਓ ਸੀ ਜਿਹੜੀ ਇਹ ਤੁਹਾਨੂੰ ਮਟਰਾਂ ਬਾਰੇ ਜਾਣਕਾਰੀ ਦਿੱਤੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸੋ ਤੇ ਪੁੱਛੋ ਵੀ ਕਿਵੇਂ ਲੱਗੀ ਤੁਹਾਨੂੰ। ਅਤੇ ਬਾਕੀ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਤੇ ਤੁਹਾਡੇ ਹੋਰ ਭਰਾਵਾਂ ਨੂੰ ਅਸੀਂ ਜਾਣਕਾਰੀ ਦੇ ਸਕੀਏ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀਡੀਓ ਕਿਵੇਂ ਲੱਗੀ। ਧੰਨਵਾਦ।